ਉਹ ਜਾਨ ਨੂੰ ਮਾਰਨ ਦੀ ਧਮਕੀ ਦਿੱਤੀ ਆ ਪਾਕਿਸਤਾਨ ਦੇ ਗੈਂਗਸਟਰ ਵੱਲੋਂ WhatsApp ਕਰ ਰਹੇ ਕਿਸ ਤਰ੍ਹਾਂ ਦੇਖੋ ਇਹਦੇ ਬਾਰੇ ਤਾਂ ਮੇਰੇ ਕੋਲ ਜ਼ਿਆਦਾ ਕੋਈ ਇਨਫੋਰਮੇਸ਼ਨ ਹੈ ਨਹੀਂ ਪਰ ਰਾਜਾ ਵਰਿੰਗ ਜੀ ਹੋਰਾਂ ਨੇ ਜਿਹੜੀ ਇੱਕ ਸ਼ਬਦਾਵਲੀ ਕਾਲਾ ਜਾਂ ਐਸ ਸੀ ਭਾਈਚਾਰੇ ਵਾਸਤੇ ਲਫਰ ਯੂਜ਼ ਕੀਤਾ ਨਾ ਬੜਾ ਅਤਰਾਜ ਦਿੱਤੇ ਜੀ ਬੜਾ ਮੰਨ ਦੇ ਵਿੱਚ ਗੁੱਸਾ ਜਿਸ ਗੱਲ ਨੂੰ ਲੈ ਕੇ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਤਿੰਨ ਤਿੰਨ ਚਾਰ ਚਾਰ ਵਾਰ ਐਮਐਲਏ ਐਮਪੀ ਬਣ ਕੇ ਹੁਣ ਲੁਧਿਆਣੇ ਤੋਂ ਮਨਿਸਟਰ ਬਣ ਪੰਜਾਬ ਸਰਕਾਰ ਦੇ ਵਿੱਚ ਔਰ ਇਹਨਾਂ ਨੂੰ ਪਤਾ ਹੀ ਨਹੀਂ ਕਿ ਅਗਰ ਦੇਸ਼ ਦਾ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਉਹ ਆਪਣੀ ਲਿਆਗਤ ਦੇ ਸਿਰ ਤੇ ਗ੍ਰਹਿ ਮੰਤਰੀ ਬਣਿਆ ਜੀ ਉਹ ਇਸ ਕਰਕੇ ਨਹੀਂ ਬਣਿਆ ਕਿ ਉਹ ਐਸੀ ਸਮਾਜ ਦੇ ਵਿੱਚੋਂ ਸੀਗੇ ਭ੍ਰਾਸੀ ਸਮਾਜ ਨੂੰ ਇਸ ਕਰਕੇ ਉਭਾਰਨਾ ਕਿ ਜੀ ਉਹਨਾਂ ਨੂੰ ਚੱਕ ਕੇ ਕਾਂਗਰਸ ਪਾਰਟੀ ਨੇ ਦੇਖੋ ਕਿੰਨਾ ਵੱਡਾ ਰੁਤਬਾ ਦਿੰਦਾ ਹੈ ਜੀ ਠੀਕ ਹੈ ਜੀ ਬਹੁਤ ਧੰਨਵਾਦ ਹੁਣ ਇੱਕ ਕਾਂਗਰਸ ਸਰਕਾਰ ਦਾ ਪਰ ਇਹ ਲਫ਼ਜ਼ ਜਿਹੜਾ ਉਹਨਾਂ ਨੇ ਕਿਹਾ ਨਾ ਜੀ ਇਹ ਕਾਲਾ ਜਾਂ ਗਰੀਬ ਜਾਂ ਉਹਨੂੰ ਚੱਕ ਕੇ ਏ ਵੱਡੇ ਦੇਸ਼ ਜੀ ਕੋਈ ਕੋਈ ਐਸਸੀ ਕੋਈ ਵਿਚਾਰਾ ਥੋੜਾ ਜੀ ਐਸਸੀ ਇੱਕ ਸਿਟੀਜ਼ਨ ਹੈ ਜੀ ਭਾਰਤ ਦੇਸ਼ ਦਾ ਉਹਦੇ ਕੋਲੇ ਰਾਈਟ ਹੈ ਜੀ ਆਪਣਾ ਸੰਵਿਧਾਨ ਦੇ ਵਿੱਚ ਲਿਖਿਆ ਹੈ ਜੀ ਸਾਰਾ ਕੁਝ ਠੀਕ ਹੈ ਜੀ ਅੱਜ ਅੱਜ ਨਾਬਾ ਸੀਟ ਰਿਜ਼ਰਵ ਹੈ ਜੀ ਇਹ ਸੰਵਿਧਾਨ ਮੁਤਾਬਕ ਰਿਜ਼ਰਵ ਹੈ ਜੀ ਇਹ ਕੋਈ ਕਿਸੇ ਦੇ ਕਹਿਣ ਤੇ ਜਾਂ ਤਰਸ ਦੇ ਆਧਾਰ ਤੇ ਹੋਣਾ ਰਿਜ਼ਰਵ ਹੈ ਜੀ ਸੋ ਇਹ ਜਿਹੜਾ ਸਿਸਟਮ ਹੈ ਨਾ ਜੀ ਸਾਡੇ ਸਮਾਜ ਦਾ ਉਹਦੇ ਵਿੱਚ ਐਸਸੀ ਸਮਾਜ ਦਾ ਬਹੁਤ ਵੱਡਾ ਯੋਗਦਾਨ ਹੈ ਜਿੰਨੀਆਂ ਸੜਕਾਂ ਬਣਦੀਆਂ ਨੇ ਜਿੰਨੀ ਖੇਤੀਬਾੜੀ ਹੋ ਰਹੀ ਆ ਜਿੰਨੀਆਂ ਫੈਕਟਰੀਆਂ ਚੱਲਦੀਆਂ ਨੇ ਜਿੰਨੇ ਲੇਬਰ ਦਾ ਕੰਮ ਹੈ ਜਿੰਨੇ ਵੱਡੇ ਵੱਡੇ ਆਪਾਂ ਜਿੰਨੇ ਢੋਟ ਵਾਈ ਹੈ ਜਿੰਨੇ ਟਰੱਕ ਡਰਾਈਵਰ ਸਾਡੇ ਭਰਾ ਜਿੰਨੇ ਕੰਮ ਕਰਦੇ ਨੇ ਸਾਰਾ ਉਹ ਆਪਣੇ ਉਹੀ ਲੋਕ ਨੇ ਜਿਹੜੇ ਜਿਹੜੇ ਰੋਜ਼ ਮਿਹਨਤ ਮਜ਼ਦੂਰੀ ਕਰਕੇ ਕਮਾਉਣ ਵਾਲੇ ਲੋਕ ਨੇ ਜੀ ਉਹਨਾਂ ਬਾਰੇ ਫਿਰ ਇਹਨਾਂ ਦੀ ਕੀ ਸੋਚ ਹੋਏਗੀ ਜੀ ਸੋ ਪਤਲਾ ਵੀ ਫੁੱਕਿਆ ਸੀ ਨਾਬਾ ਦੇ ਵਿੱਚ ਔਰ ਗੱਲਬਾਤ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਸਾਡੀ ਸਾਰੀ ਟੀਮ ਔਰ ਸਾਰੀ ਕੱਲਾ ਇਹਦੇ ਵਿੱਚ ਪੋਲਿਟੀਕਲ ਮਾਮਲਾ ਨਹੀਂ ਕੋਈ ਵੀ ਜੀ ਕਿਸੇ ਪਾਰਟੀ ਵਿਅਕਤੀ ਵਿਸ਼ੇਸ਼ ਦਾ ਮਾਮਲਾ ਨਹੀਂ ਹੈ ਇਹ ਮਾਮਲਾ ਤਾਂ ਪੰਜਾਬ ਦੇ ਜੁੜੇ ਗਰੀਬ ਲੋਕਾਂ ਦੀ ਮਾਨਸਿਕਤਾ ਪ੍ਰਤੀ ਸੋਚ ਨੂੰ ਉਜਾਗਰ ਕਰਨ ਵਾਲਾ ਜੀ ਕਿ ਕੈਸੀ ਉਹਨਾਂ ਦੀ ਸੋਚ ਹੋਏਗੀ ਕਿ ਕਿੰਨੇ ਕ ਮਾਨਸਿਕ ਰੋਗੀ ਹੋਣਗੇ ਜੋ ਜਿਨ੍ਹਾਂ ਦੇ ਜ਼ਹਿਨ ਦੇ ਵਿੱਚ ਇਹ ਗੱਲ ਬਸੀ ਪਈ ਹੈ ਕਿ ਜੀ ਐਸਸੀ ਜਿਹੜਾ ਜੀ ਉਹ ਗਰੀਬ ਜ ਹੈ ਜੀ ਕਾਲੇ ਜੇ ਰੰਗ ਦਾ ਹੈ ਜੀ ਬੜੇ ਦਿਸ ਯੂਨੀਵਰਸਿਟੀ ਦੇ ਸਰਤੇ ਤੇ ਵੀ ਵੋਟਾਂ ਵੀ ਲੈਂਦੇ ਰਹੇ ਨੇ ਜਿੱਤੇ ਵੀ ਰਹੇ ਨੇ ਬਿਲਕੁਲ ਜੀ ਕਿਉਂ ਨਹੀਂ ਜਿੱਤੇ ਰਹੇ ਜੀ ਅੱਜ ਸਾਡੇ ਦੇਸ਼ ਦੀ ਰਾਸ਼ਟਰਪਤੀ ਮੈਡਮ ਦਰੁਪਤੀ ਮੁਰਮੂ ਜੀ ਐਸਸੀ ਸਮਾਜ ਚੋਂ ਨੇ ਜੀ ਕਿੱਡੀ ਕਿੱਡੀ ਵੱਡੀ ਗੱਲ ਹੈ ਜੀ ਔਰ ਉਹ ਇਸ ਕਰਕੇ ਨਹੀਂ ਵੀ ਉਹ ਐਸਸੀ ਸਮਾਜ ਚੋਂ ਨੇ ਜੀ ਉਹ ਇਸ ਕਰਕੇ ਨੇ ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਹੈ ਜੀ ਠੀਕ ਹੈ ਜੀ भीमराव अंबेडकर साहब रांदा मुकाबला मेनू तुसी दसो जी जिन्हियां डिग्रीयां ਉਹਨਾਂ ਕੋਲੇ ਸੀਗੀਆਂ ਕਿਸੇ ਕੋਲੇ ਸੀਗੀਆਂ ਜੀ ओहो ਜਦੋਂ ਸਰਕਾਰ ਬਣੀ ਭਾਰਤ आजाद ਹੋਣ ਤੋਂ ਬਾਅਦ ਤਾਂ ਉਹਦੇ ਵਿੱਚੋਂ ਕਾਨੂੰਨ ਮੰਤਰੀ ਬਣੇ ਤੇ ਉਹ ਆਪਣੀ ਲਿਆਕਤ ਕਰਕੇ ਬਣੇ ਨੇ ਜੀ ਇਸ ਕਰਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਸੀ ਵੀ ਸੰਵਿਧਾਨ ਤੁਸੀਂ ਬਣਾਓ ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਸੀ ਆਪਾਂ ਇਸ ਗੱਲ ਨੂੰ ਇਸ ਤਰੀਕੇ ਨਾਲ ਕਹਿਣਾ ਵੀ ਗਰੀਬ ਜੇ ਵਿਚਾਰੇ ਜੇ ਕਾਲੇ ਜੇ ਕੰਮ ਕਰਨ ਵਾਲੇ ਮਜ਼ਦੂਰ ਇਹਨਾਂ ਨੂੰ ਅਸੀਂ ਮੌਕਾ ਦਿੱਤਾ ਇਹ ਇਹਦਾ ਮਤਲਬ ਕੀ ਬਣਦਾ ਜੀ ਇਹ ਇਹ ਤਾਂ ਸਰਾਸਰ ਬਹੁਤ ਗਲਤ ਹੈ ਜੀ ਬਾਕੀ ਜਿਹੜੀ ਕੋਈ ਤੁਸੀਂ ਕਹਿਣੋ ਵੀ ਕੋਈ ਧਮਕੀ ਦਿੱਤੀ ਹੈ ਇਹ ਬਿਲਕੁਲ ਇਹ ਮਤਲਬ ਇਦਾਂ ਦੀ ਕੋਈ ਗਲਤ ਹਰਕਤ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਹੈ ਬੇਸ਼ੱਕ ਉਹਨਾਂ ਨੇ ਗਲਤ ਬੋਲਿਆ ਪਰ ਇੱਕ ਲੀਡਰ ਨੇ ਕਿਸੇ ਪਾਰਟੀ ਦੇ ਔਰ ਲਾ ਐਂਡ ਆਰਡਰ ਜਿਹੜਾ ਮੁੱਖ ਮੰਤਰੀ ਸਾਫਪਰੀ ਖੁਦ ਦੇਖ ਰਹੇ ਨੇ ਔਰ ਉਹਦੀ ਪ੍ਰੋਪਰ ਤਹਿਕੀਕਤ ਕਰ ਲੈਣਗੇ ਜੀ